ਇਸ ਤਰ੍ਹਾਂ ਜੀ ਇੱਕ ਰਸਤਾ ਜਿਹੜਾ ਹੈ, ਜਿੱਥੇ ਜਿਹੜੇ ਰਸਤੇ ਤੇ ਖੜੇ ਆ, ਇਹ ਰਸਤਾ ਬਹੁਤ ਪੁਰਾਣੇ ਸਮੇਂ ਤੋਂ ਜਿਹੜਾ ਹੈ ਸਿੱਧਾ fajilka ਤੋਂ ਔਰ ਇੱਧਰ ਚੱਲਦਾ ਹੁੰਦਾ ਸੀ, ਜਰਨੈਲੀ ਸੜਕ ਹੈ ਪੰਜ ਕਰਮ ਦੀ, ਜਿਹਦਾ ਵਾਇਆ ਬਣਦਾ 27.5 ਫੁੱਟ ਜੀ। ਔਰ 50 ਸਾਲ ਚੌਧਰੀ ਕਰਮਚੰਦ ਉਹਦੇ ਪਰਿਵਾਰ ਨੇ, ਉਹਨਾਂ ਨੇ ਆਪਣੇ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਹੋਇਆ ਸੀ, ਵਹਿਕ ਬਣਾਈ ਹੋਈ ਸੀ, ਜਿਹਦਾ ਏਰੀਆ ਟੋਟਲ 1 ਕਿੱਲੇ ਦੇ ਬਰਾਬਰ ਬਣਦਾ ਜੀ। ਤਾਂ ਹੁਣ ਕੀ ਹੈ, ਅਸੀਂ punjab ਸਰਕਾਰ ਦੀ ਹਦਾਇਤਾਂ ਮੁਤਾਬਕ ਪਿਛਲੇ ਸਾਲ 8/5/2023 ਨੂੰ ਇਹ ਰਸਤਾ ਕਢਵਾਇਆ ਸੀ, ਪੰਚਾਇਤੀ ਮਤਾ ਪਾ ਕੇ ਸਾਰੇ ਸਰਕਾਰੀ ਅਧਿਕਾਰੀ ਇੱਥੇ ਆਏ ਸਨ। ਹੁਣ ਉਸਨੇ ਲੇਖਰਾਜ ਚੌਧਰੀ ਕਰਮਚੰਦ ਦੇ ਪਰਿਵਾਰ ਨੇ ਰਸਤਾ ਐਸ 29/6/2024 ਨੂੰ ਬਿਲਕੁਲ JCB ਲਿਆ ਕੇ, ਸਾਡੇ ਕੋਲ ਵੀਡੀਓ ਹੈ ਸਾਰਾ, ਉਹ ਰਸਤਾ ਬਿਲਕੁਲ ਆਪਣੀ ਜ਼ਮੀਨ ਦੇ ਵਿੱਚ ਮਿਲਾ ਕੇ ਨਜਾਇਜ਼ ਤੌਰ ਤੇ ਜਿਹੜਾ ਨਾ ਚੱਲਣ ਯੋਗ ਦੂਸਰੇ ਪਾਸੇ ਸਾਈਡ ਤੇ ਦੇਣਾ ਚਾਹੁੰਦਾ ਹੈ। ਲੇਕਿਨ ਆਹ ਸਾਰਾ ਪਿੰਡ ਖੜਾ, ਮੇਰੇ ਕੋਲ ਪਿੰਡ ਵਿਸਾਖੇ ਵਾਲੇ ਖੂਹ ਦੇ ਵੀ ਲੋਕ ਖੜੇ ਨੇ, ਪਿੰਡ ਦੇ ਲੋਕ ਖੜੇ ਨੇ। ਸਕੂਲ ਸਾਡਾ ਇੱਥੋਂ ਹੈ, ਸਾਡੀ ਜਿਹੜੀ ਸੜਕ ਹੈ, ਪੁਲ ਹੈ, ਉਹ ਮਨਜ਼ੂਰ ਹੋ ਚੁੱਕੀ ਹੈ। ਔਰ ਆਵਾਜਾਈ ਵਾਸਤੇ ਸਾਨੂੰ ਕਿਸੇ ਵੇਲੇ ਵੀ ਜਦੋਂ ਮੁਸ਼ਕਲ ਆਉਂਦੀ ਹੈ ਤਾਂ ਅਸੀਂ ਇੱਧਰੋਂ ਸਾਨੂੰ ਆਉਣਾ ਜਾਣਾ ਬਹੁਤ ਸੁਖਾਲਾ ਹੈ। ਸਾਨੂੰ ਇਨਸਾਫ ਚਾਹੀਦਾ। ਅੱਜ ਦੇਖਿਆ ਜਾਵੇ, ਅੱਜ ਬਾਰਿਸ਼ ਪਈ ਹੈ, ਅੱਜ ਬਾਰਿਸ਼ ਦੇ ਦਰਮਿਆਨ ਇਸ ਰਸਤਾ ਬਿਲਕੁਲ ਹੀ ਨਾ ਲੰਘਣ ਯੋਗ ਹੋ ਗਿਆ, ਕਿਉਂਕਿ ਅਸੀਂ ਪੱਲਿਓਂ ਖਰਚਾ ਕਰਕੇ 2 ਲੱਖ ਰੁਪਈਆ ਲਾ ਕੇ ਮਿੱਟੀ ਆਪਦੇ ਖੇਤ ਤੋਂ ਚੱਕ ਕੇ ਇੱਥੇ ਪਾਈ ਹੋਈ ਸੀ, 3 ਫੁੱਟ ਉੱਚਾ ਰਸਤਾ ਕੀਤਾ ਹੋਇਆ ਸੀ। ਇਸ ਨੇ ਸਾਰੀ ਮਿੱਟੀ ਚੱਕ ਕੇ ਬਿਲਕੁਲ ਆਪਦੇ ਖੇਤ ਦੇ ਬਰਾਬਰ ਕਰ ਲਈ। ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਜਿੰਨਾ ਵੀ ਰਸਤਾ ਹੈ 27.5 ਫੁੱਟ, ਉਹ ਬਣਾ ਕੇ ਦਿੱਤਾ ਜਾਵੇ। ਔਰ ਇਹਦੇ ਨਾਲ ਹੀ ਇੱਕ ਸਾਡਾ ਸਰਕਾਰੀ ਖਾਲਾ ਹੈ, ਜੋ ਇਹਨੇ, ਉਹ ਵੀ ਇਹਨੇ ਨਜਾਇਜ਼ ਤੌਰ ਤੇ 14/7/2024 ਨੂੰ ਵਾਹ ਕੇ ਤੇ ਨਜਾਇਜ਼ ਆਪਣੀ ਜ਼ਮੀਨ ਦੇ ਵਿੱਚ ਮਿਲਾ ਲਿਆ। ਇਸ ਬਾਰੇ ਅਸੀਂ ਸ਼ਿਕਾਇਤ ਜੀ ਪ੍ਰਸ਼ਾਸਨ ਨੂੰ, CM ਸਾਹਿਬ ਨੂੰ ਵਾਰ-ਵਾਰ ਅਸੀਂ ਲੈਟਰ ਪਾਏ ਨੇ, DGP ਨੂੰ ਪਾਇਆ ਜੀ, ਕ੍ਰਿਸ਼ਨ ਕੁਮਾਰ ਜੀ ਜਿਹੜੇ ਜਲ ਵਿਭਾਗ ਦੇ ਹੈਗੇ ਆ ਸਾਡੇ ਚੰਡੀਗੜ੍ਹ, ਉਹਨਾਂ ਨੂੰ ਵੀ ਪਾਏ ਹੋਏ ਜੀ। DC ਸਾਹਿਬ ਨੂੰ ਅਸੀਂ ਇਤਲਾਹੀ ਰਿਪੋਰਟ ਕੀਤੀ ਹੈ, SSP ਸਾਹਿਬ ਦੇ ਇਤਲਾਹੀ ਰਿਪੋਰਟ ਕੀਤੀ ਹੈ ਔਰ ਮਾਲ ਵਿਭਾਗ SDM ਸਾਹਿਬ ਤੇ ਅਸੀਂ ਇਤਲਾਹੀ ਰਿਪੋਰਟ ਕੀਤੀ ਹੋਈ ਹੈ। ਸਾਡੀ ਕੋਈ ਸੁਣਾਈ ਨਹੀਂ ਹੋਈ। ਅਖੀਰ ਕੀ ਹੋਇਆ, ਸਾਨੂੰ ਸੱਟਾਂ ਵੱਜੀਆਂ, ਸਾਡੇ ਪਰਿਵਾਰ ਤੇ ਜਾਨਲੇਵਾ ਹਮਲਾ ਵੀ ਹੋਇਆ, ਕਿਉਂਕਿ ਸਾਡੇ ਇੱਥੇ ਜਿਹੜਾ ਸਾਡਾ ਰਸਤਾ ਹੈ, ਸਾਡਾ ਹੱਕ ਹੈ, ਅਸੀਂ ਰੋਕਾਂਗੇ ਜਦੋਂ ਕਿਸੇ ਦਾ ਹੱਕ ਮਰਿੰਦਾ ਹੈ, ਕਿਉਂਕਿ ਸਾਡੀ 40 ਸਾਲ ਪਹਿਲਾਂ ਫਸਲ ਨਹੀਂ ਹੋਈ, ਪਿਛਲੇ ਸਾਲ ਤੋਂ ਸਾਡੀ ਜ਼ਮੀਨ ਜਿਹੜੀ ਹੈ ਉਸ ਦੀ ਸਹੀ ਫਸਲ ਹੋਈ ਹੈ ਔਰ ਨਹਿਰੀ ਪਾਣੀ ਸਾਨੂੰ ਲੱਗ ਕੇ ਸਾਨੂੰ ਉਹਦਾ ਜਿਹੜਾ ਸਾਨੂੰ ਉਸ ਚੀਜ਼ ਦਾ ਸਾਨੂੰ ਫਲ ਮਿਲਿਆ। ਕਿਤੇ ਪੰਚਾਇਤ ਅਫਸਰ ਆਏ ਸਨ, BDO ਸਾਹਿਬ ਨੇ ਭੇਜਿਆ ਸੀ, DDOP ਸਾਹਿਬ ਦੇ ਮਾਰਕ ਹੋ ਕੇ, ADC ਸਾਹਿਬ, DC ਸਾਹਿਬ, ਉਹ ਸਾਰਿਆਂ ਤੋਂ ਮਾਰਕ ਹੋ ਕੇ ਜਿਹੜਾ ਥਾਣਾ ਸਦਰ ਦੇ ਵਿੱਚ ਉਹ ਆਇਆ ਸੀ ਪਰਚਾ ਜੀ, ਉਹਨਾਂ ਤੇ ਇੱਕ ਛੋਟਾ ਜਿਹਾ ਮਾਮੂਲੀ ਪਰਚਾ ਵੀ ਕੀਤਾ ਹੈ। ਅਸੀਂ ਤਾਂ ਪਹਿਲਾਂ ਤੋਂ ਹੀ ਬੜੇ ਦੁਖੀ ਹੋ ਗਏ ਹਾਂ।
50 ਸਾਲ ਪਹਿਲਾਂ ਅਸੀਂ ਜਿੰਨੇ ਦੁਖੀ ਨਹੀਂ ਹੋਏ, ਜਿੰਨਾ ਅਸੀਂ ਇੱਕ ਸਾਲ ਦੇ ਵਿੱਚ ਦੁਖੀ ਹੋ ਗਏ ਹਾਂ। ਰਸਤਾ ਸਾਡਾ ਫਿਰ ਜਿਹੜਾ ਦੁਬਾਰਾ ਤੋਂ ਜਿਹੜਾ ਉਹੀਓ ਸਾਰਾ ਖਰਾਬ, ਨਾ ਚੱਲਣ ਯੋਗ ਬਣਾਤਾ। ਪੰਚਾਇਤ ਨੂੰ ਅਸੀਂ ਲਿਖਤੀ ਰੂਪ ਵਿੱਚ ਕਿਹਾ ਸੀ ਵੀ ਸਾਨੂੰ ਇਹ ਰਸਤਾ ਬਣਾ ਕੇ ਦਿੱਤਾ ਜਾਵੇ। ਪੰਚਾਇਤ ਕਹਿੰਦੀ ਸਾਡੇ ਕੋਲ ਕੋਈ ਬਜਟ ਨਹੀਂ। ਅਸੀਂ ਆਪਣੇ ਪੱਲਿਓਂ ਖੁਦ ਦੇ ਖਰਚੇ ਤੇ ਅਸੀਂ ਸਾਰਾ ਇੱਕ ਛੋਟੇ ਜ਼ਿਮੀਂਦਾਰ ਹੋਣ ਦੇ ਨਾਂ ਤੇ ਪੱਲਿਓਂ ਸਾਰਾ 2 ਲੱਖ ਰੁਪਈਆ ਲਾ ਕੇ ਅਸੀਂ ਸੜਕ ਤਿਆਰ ਕੀਤੀ।
ਨਾਮ ਸਾਡਾ ਜੀ ਜਸਵੀਰ ਸਿੰਘ ਰੰਧਾਵਾ, BKU Mansa, ਜ਼ਿਲ੍ਹਾ ਆਗੂ fajilka ਜੀ। ਇਹ ਜੀ ਰਸਤੇ ਦਾ ਰੌਲਾ ਹੈ ਸਾਡਾ ਕਿਸਾਨ ਜ਼ਿਲ੍ਹਾ ਮੀਤ ਪ੍ਰਧਾਨ ਬਿਸ਼ੰਬਰ ਸਿੰਘ ਦਾ ਜੀ ਸਾਡੇ ਦਾ। ਇਹ ਸਰਕਾਰੀ ਰਸਤਾ ਹੈ। ਇਹਨਾਂ ਨੇ ਵਾਹ ਕੇ ਪਿਛਲੇ ਕੁਝ ਦਿਨਾਂ 'ਚ JCB ਲਾ ਕੇ ਇਹਨਾਂ ਨੇ ਮਿੱਟੀ ਚਕਾਤੀ ਸਾਰੀ। ਲੇਖਰਾਜ ਨੇ ਮਿੱਟੀ ਚਕਾ ਕੇ ਨਾਲ ਮਿਲਾ ਲਿਆ ਇਹਨੂੰ ਰਸਤੇ ਨੂੰ। ਇੱਥੇ ਇਹਨਾਂ ਰੋਕਣ ਵਾਸਤੇ ਵੀ ਆਏ ਸੀ, ਲੜਾਈ ਹੋਈ, ਕੁੱਟਮਾਰ ਹੋਈ, ਉਧਰੋਂ ਉਧਰੀ ਬਹੁਤ ਜਾਨੀ ਨੁਕਸਾਨ ਹੋਣ ਦਾ ਖਤਰਾ ਸੀ, ਪਰ ਪਤਾ ਨਹੀਂ ਕਿਵੇਂ ਕੁਦਰਤੀ ਬਚ ਗਿਆ ਜਾਨੀ ਨੁਕਸਾਨ ਨੂੰ। ਪਰ ਉਸ ਤੋਂ ਬਾਅਦ ਦਾਖਲ ਹੋਏ, ਠੀਕ ਹੈ, ਅਗਲਾ ਪ੍ਰੋਸੈਸ ਉੱਥੇ ਚੱਲਦਾ ਰਿਹਾ। ਇਹਨਾਂ ਨੇ ਰਾਹ ਖਤਮ ਕਰਤਾ, ਖਾਲਾ ਖਤਮ ਕਰਤਾ। ਆਹ ਸਾਰੇ ਪਿੰਡ ਦੇ ਵਸਨੀਕ ਖੜੇ ਨੇ, ਖਾਲਾ ਚੁੱਕ ਕੇ ਆਪਦੀ ਮਰਜ਼ੀ ਨਾਲ ਵੇਖੋ, ਸੱਤ ਵਾਲ ਖਾਲੇ ਨੂੰ ਪਾਏ ਹੋਏ ਨੇ। ਕਿੱਥੋਂ ਜਿੱਥੋਂ ਮਰਜ਼ੀ ਆਪਦੀ ਮਰਜ਼ੀ ਆਪਦੀ ਪਤਾ ਹਿਸਾਬ ਨਾਲ ਐਂ ਕਰਤਾ, ਉਧਰੋਂ ਐ ਨੂੰ ਮੋੜਤਾ, ਉਧਰੋਂ ਐ ਨੂੰ ਮੋੜਤਾ। ਕੀ ਗੱਲ? ਇਹ ਜਿਹੜਾ ਖਾਲਾ ਸਰਕਾਰੀ ਖਾਲਾ ਹੈ, ਜਿੱਥੇ ਆਪਣੀ ਲਾਈਨ ਮਾਰੀ ਜਾਂਦੀ, ਜਦੋਂ ਆਪਣਾ ਖਾਲਾ ਬਣਦਾ ਹੈ, ਉੱਥੋਂ ਕੋਈ ਇੰਚ ਵੀ ਇੱਧਰ ਉਧਰ ਨਹੀਂ ਕਰ ਸਕਦਾ ਖਾਲਾ। ਕਿਉਂ ਇੰਨਾ ਇਹਦੇ 'ਚ ਕਾਰਵਾਈ ਸਖਤ ਹੁੰਦੀ ਹੈ ਜੀ। ਰਸਤਾ ਵੇਖੋ, ਉਹਨਾਂ ਨੇ ਰਸਤਾ ਤਾਂ ਕੁਛ ਕੱਲ ਪਰਸੋਂ ਦਾ ਜਦੋਂ ਵੇਖਿਆ ਵੀ ਮੇਰੇ ਤੇ ਕਾਰਵਾਈ ਹੋਵੇਗੀ, ਰਸਤਾ ਉਹਨੇ ਵੱਟਾ ਵੁੱਟਾ ਪਾ ਕੇ ਥੋੜਾ ਜਿਹਾ ਹਾਂ ਦਿਖਣਯੋਗ ਕਰਤਾ। ਲੇਕਿਨ ਤੁਸੀਂ ਇਹ ਕੈਮਰਾ ਘੁਮਾ ਕੇ ਵੇਖੋ ਵੀ ਇਹ ਰਸਤੇ ਦਾ ਇਹ ਰਸਤਾ ਹੁੰਦਾ ਵੀ ਇਹਨਾਂ ਨੇ 3-3 ਫੁੱਟ ਉੱਚਾ ਰਸਤਾ ਕੀਤਾ ਸੀ ਮਿੱਟੀ ਪਾ ਕੇ। ਇਹਨਾਂ ਦਾ ਕੋਈ 2-2.5 ਲੱਖ ਰੁਪਇਆ ਲੱਗਾ, ਮਿੱਟੀ ਪਾਈ ਇਹਨਾਂ ਨੇ, ਆਪਦੇ ਪੱਲਿਓਂ ਮਿੱਟੀ ਪਾਈ ਇਹਨਾਂ ਨੇ। ਮਿੱਟੀ ਪਾ ਕੇ ਇਹਨਾਂ ਨੇ ਬੰਨ੍ਹਵਾਂ ਰਸਤਾ ਕਰਕੇ ਲੈ ਗਏ। ਉਹਨੇ ਇੱਕ ਘੰਟੇ ਚੱਕ ਕੇ JCB ਨਾਲ ਤੇ ਉਹ ਮਾਰਿਆ ਰਸਤਾ ਸਾਰਾ। ਹੁਣ ਉਹਨੇ ਸਾਈਡ ਤੇ ਕਰਕੇ ਝੋਨਾ ਲਾਤਾ। ਇੱਧਰ ਵੇਖੋ, ਤੁਸੀਂ ਕੈਮਰਾ ਘੁਮਾ ਕੇ ਵੇਖਦੇ ਹੋ ਵੀ ਆਹ ਰਸਤਾ ਲੰਘਣ ਯੋਗ ਹੈਗਾ? ਇੱਥੇ ਵੇਖੋ ਕਿੱਥੇ ਪਾਣੀ ਖੜਾ ਹੈ, ਕਿਤਨਾ ਕਰਕੇ ਆ ਟੋਏ ਟਿੱਬੇ ਵੱਜੇ ਪਏ ਨੇ। ਤੇ ਇਹ ਮਿੰਟ ਦੇ ਵਿੱਚ ਵੀ ਸ਼ਾਇਦ 27 ਫੁੱਟ ਰਸਤਾ ਨਾ ਹੋਵੇ ਜੇ, ਕੋਈ ਪਤਾ ਨਹੀਂ। 27 ਫੁੱਟ ਰਸਤਾ ਕਾਗਜ਼ਾਂ ਵਿੱਚ ਹੈਗਾ। ਤੇ ਰਸਤਾ ਆਪਦੀ ਮਰਜ਼ੀ ਨਾਲ ਹੋਰ ਪਾਸੇ ਦੇ ਰਿਹਾ, ਪਰ ਜਦੋਂ ਇਸ ਬੰਦੇ ਦਾ ਕੀ ਇਤਬਾਰ ਹੈ ਵੀ ਕੱਲ ਨੂੰ ਉਸ ਤੇ ਦੇ ਕੇ ਉੱਥੋਂ ਫਿਰ ਚੱਕ ਦੇਵੇ ਵੀ ਇਹ ਕਾਗਜ਼ਾਂ 'ਚ ਕਿਹੜਾ ਹੈਗਾ। ਜਿੱਥੇ ਮੇਨ ਰਸਤਾ ਜਿਹੜਾ ਪਿੰਡ ਦਾ ਰਸਤਾ ਬਣਦਾ ਹੈ, ਉੱਥੇ ਇਹੀ ਰਸਤਾ ਲਵਾਂਗੇ ਅਸੀਂ, ਉੱਥੇ ਲੈ ਕੇ ਚੱਲਾਂਗੇ। ਸਰਕਾਰੀ ਸੜਕ ਹੋਗਾ ਮੇਰੇ ਖਿਆਲ ਕੋਈ 8-10 ਕਿੱਲੇ ਦਾ ਬਣੇਗਾ ਮੇਰੇ ਹਿਸਾਬ ਨਾਲ। 8-10 ਕਿੱਲੇ ਹੈਗਾ ਇੱਥੋਂ ਲੈ ਕੇ ਡਰੇਨ ਤੱਕ। ਡਰੇਨ ਤੋਂ ਪਾਰ ਜਾਂਦਾ, ਅੱਗੇ ਅੱਗੇ ਪਿੰਡ ਵਸਦਾ ਹੈ, ਉੱਥੇ ਪੁਲ ਮਨਜ਼ੂਰ ਹੋਇਆ ਪਿਆ, ਉਹ ਪਿੰਡ ਨੂੰ ਰਸਤਾ ਲੱਗਦਾ ਪੱਕਾ। ਪਰ ਇਹ ਜਿਨ੍ਹਾਂ ਨੂੰ ਨਾਲੇ ਆ ਖੇਤ ਲੱਗਦੇ ਨੇ, ਆਹ ਨਾਲ ਅਗਲੇ ਬੰਨੇ ਪਿੰਡ ਆ ਗਿਆ, ਆ ਡਰੇਨ ਆ ਗਈ, ਡਰੇਨ ਚ ਪੁਲ ਬਣੇਗਾ, ਲੰਘ ਟੱਪ ਬਹੁਤ ਤਗੜਾ, ਜਰਨੈਲੀ ਸੜਕ ਹੈ, ਹਾਂ, ਸਰਕਾਰੀ ਸੜਕ ਹੈ। ਸਰਕਾਰ ਬਣੀ ਆ, ਸਰਕਾਰ ਨੇ ਆਰਡਰ ਦਿੱਤਾ ਜਿਹੜੇ ਪੰਚਾਇਤੀ ਰਸਤੇ 90 ਨੱਪੇ ਦੱਬੇ ਹੋਏ ਨੇ ਵੀ ਤੁਸੀਂ ਗੌਰ ਕਰੋ। ਇਹਨਾਂ ਨੇ ਗੌਰ ਕੀਤੀ, ਕਢਵਾਇਆ। ਪਹਿਲਾਂ ਵਿਚਾਰੇ ਪਤਾ ਨਹੀਂ ਕਿੱਥੋਂ ਲੰਘਦੇ ਲੁੰਘਦੇ ਰਹੇ ਨੇ, ਰੱਬ ਦੇ ਨੇ ਕਿਵੇਂ। 1.5 ਸਾਲ ਬਾਅਦ ਰਸਤਾ ਇਹਨਾਂ ਨੇ ਫਿਰ JCB ਨਾਲ ਚੱਕ ਕੇ ਜ਼ਮੀਨ ਚ ਲਾ ਲਿਆ। ਉਹ ਖਤਮ ਕਰਨਾ ਚਾਹੁੰਦੇ ਵੀ ਰਸਤਾ ਮਤਲਬ ਇੱਥੇ ਨਹੀਂ ਦੇਣਾ ਸੀ। ਹੁਣ ਕਾਰਵਾਈ ਤੋਂ ਡਰਦੇ ਇਹਨਾਂ ਨੇ ਕੱਲ ਪਰਸੋਂ ਦਾ ਮਾੜਾ ਮੋਟਾ ਇਹਨਾਂ ਨੇ ਵਟਾ ਵਟਾ ਪਾ ਕੇ ਦੇਖੋ ਰਸਤਾ ਇਹਨਾਂ ਨੇ ਚਾਲੂ ਕੀਤਾ, ਪਰ ਇਹ ਪੂਰੀ ਤਰ੍ਹਾਂ ਚਾਲੂ ਨਹੀਂ ਹੋਇਆ ਰਸਤਾ। ਜਿਸ ਤਰ੍ਹਾਂ ਰਸਤਾ ਪਹਿਲਾਂ ਮਿੱਟੀ ਪਾਈ ਗਈ ਸੀ, ਬੰਨ੍ਹਵਾਂ ਰਸਤਾ ਬੰਨ ਕੇ ਲਗਾਇਆ ਸੀ, ਇੱਥੋਂ ਕਿਉਂ ਇਹ ਵਹੀਕਲ ਵੀ ਲੈ ਕੇ ਜਾਣੇ, ਖਾਲੀ ਨਹੀਂ ਬੰਦਾ ਲੰਘ ਸਕਦਾ ਇੱਥੋਂ ਦਾ। ਮੇਨ ਪਹਿਲੇ ਰਸਤੇ ਦੀ ਮੰਗ ਆ ਵੀ ਰਸਤਾ ਇੱਥੋਂ ਚਾਲੂ ਉਸੇ ਤਰ੍ਹਾਂ ਮਿੱਟੀ ਪਾ ਕੇ ਕਾਮਯਾਬ ਕਰਕੇ ਜਿੰਨੇ ਫੁੱਟ ਰਸਤਾ 27 ਫੁੱਟ ਬਣਿਆ ਸੀ, 27 ਦਾ 27 ਫੁੱਟ ਰਸਤਾ ਛੱਡ ਕੇ ਦੇਵੇ ਮਿੱਟੀ ਪਾ ਕੇ।